ਇਹ ਆਪਣੇ ਤੇ ਜਿਹੜਾ ਸਾਡੇ ਲੇਖਕਾਂ ਦੀਆਂ ਅਹ, ਪੁਸਤਕਾਂ ਪੜ੍ਹਨ ਦੀ ਜਿਹੜੀ ਰੁਚੀ ਹੈ ਨਾ, ਇਹ ਬੜੀ ਘਟ ਗਈ ਜਾਂਦੀ।
ਘਟਦੀ। ਘਟ ਗਈ।
ਬਹੁਤ ਘਟਦੀ ਜਾਂਦੀ। ਔਰ ਉਹਦੇ ਬਾਰੇ ਬੜੀ ਮੁਸ਼ਕਲ ਇਹ ਆ ਵੀ ਜੇ ਜਿਵੇਂ ਹੁਣ ਅਸੀਂ ਕਿਤਾਬ ਜੇ ਛਾਪੀਏ ਨਾ, ਜੇ ਕਿਸੇ ਨੂੰ ਸੂਚਨਾ ਵੀ ਦਈਏ, ਇਹ ਤੇ ਦਈਏ ਮੋਬਾਈਲ ਤੇ ਜਾਂ ਤੇ ਕੋਈ ਨਹੀਂ ਆ ਕੇ ਚੀਜ਼ ਨਾ ਲੈਂਦਾ ਵੀ ਦਿਖਾ।
ਆਹੋ ਆਹੋ, ਹਾਂ।
ਜਾ ਕੇ ਕਹਿਣੀ ਪੈਂਦੀ, ਆ ਲੈ ਪੜ੍ਹ।
ਆਹੋ।
ਇਸ ਤਰ੍ਹਾਂ। ਤੇ ਇਹ ਕਿਤਾਬਾਂ 'ਚੋਂ ਸਾਨੂੰ ਕਈ ਕੁਝ ਮਿਲਦਾ।
ਹਾਂਜੀ।
ਤੇ ਇਸ ਤਰ੍ਹਾਂ ਇਹ ਸਾਡਾ ਜਿਹੜਾ ਚੱਕਰ ਹੈ, ਉਹ ਹੁਣ ਕਿਤਾਬਾਂ ਵਿੱਚ ਆਪਣੇ ਇੱਕ ਤਾਂ ਛਪਾਉਣ ਵਾਲੇ ਵਿੱਚ ਭਾਰਾਂ ਤੇ ਪੈਂਦੇ। ਇੱਕ ਹੋਰ ਵੀ ਸਾਡਾ ਮੁ- ਨੁਕਸ ਹੈ ਸਾਡੇ 'ਚ। ਕਲਾ ਨੁਕਸ ਆਪਣੇ ਪਬਲਿਸ਼ਰ ਵੀ ਜਾਂ ਰਾਈਟਰਾਂ ਵਿੱਚ ਵੀ ਇਹ ਵੱਡਾ ਨੁਕਸ ਥੋੜਾ ਵੱਡਾ ਨਹੀਂ, ਇਹ ਚਲੋ ਵੱਡਾ ਨਾ ਸਹੀ, ਵੱਡਿਆਂ ਵਰਗਾ ਕਹਿ ਸਕਦੇ।
ਹੂੰ ਹੂੰ
ਜਿਹੜਾ ਨਾ ਜੀਵ ਜੰਤੂ
ਹੂੰ
ਉਹ ਆਪਣੇ ਲਈ ਬਣਾਉਂਦਾ ਆਲ੍ਹਣੇ।
ਹੂੰ।
ਜਿਹੜੇ ਦੂਸਰੇ ਗੁਫਾਵਾਂ 'ਚ ਰਹਿਣ ਵਾਲੇ ਉਹ ਆਪਣੇ ਬਣਾਉਂਦੇ ਆ, ਗੁਫਾਵਾਂ ਬਣਾਉਂਦੇ ਆ। ਕੋਈ ਘੋਂਸਲਾ ਬਣਾਉਂਦਾ, ਕੋਈ ਕਿਸੇ ਤਰ੍ਹਾਂ ਦਾ ਘਰ ਬਣਾਉਂਦਾ।
ਹੂੰ।
ਉਹ ਜਿਹੜੀ ਪੰਛੀਆਂ ਦੇ ਤਾਂ ਜਾਨਵਰਾਂ ਦੇ ਜਿਹੜੇ ਆਲ੍ਹਣੇ ਆ ਤੇ ਘਰ ਹੈ ਤੇ ਜਿਹੜੇ ਬੁੱਗੇ ਆ, ਉਹਨਾਂ 'ਚ ਕਲਪਨਾ ਨਹੀਂ ਹੁੰਦੀ।
ਹੂੰ।
ਮਨੁੱਖ ਦਾ ਜਿਹੜਾ ਘਰ ਹੈ ਨਾ, ਉਹਦੇ 'ਚ ਕਲਪਨਾ ਹੁੰਦੀ, ਕਲਪਨਾ ਸ਼ਾਮਲ ਹੁੰਦੀ ਕਿ ਮੈਂ ਮੈਂ ਘਰ ਇੱਦਾਂ ਦਾ ਹੋਏਗਾ, ਇੱਥੇ ਬੈੱਡਰੂਮ ਹੋਏਗਾ, ਇੱਥੇ ਸੌਣ ਵਾਲਾ ਆਪਣੇ ਪੜ੍ਹਨ ਵਾਲਾ ਕਮਰਾ ਹੋਏਗਾ, ਇੱਥੇ ਇੱਦਾਂ ਸਾਰੀ ਕਲਪਨਾ ਨਾਲ ਵੀ ਜਿੱਥੇ ਮੈਂ ਆ ਕੇ ਨਾ ਥੋੜਾ ਚੈਨ ਮਹਿਸੂਸ ਕਰ ਸਕਾਂ।
ਹੂੰ। ਹੂੰ। ਹਾਂ।
ਹੁਣ ਸਾਡੇ ਨਾ ਜਿਹੜੀ ਰਾਈਟਿੰਗ ਹੈ, ਉਹ ਲੇਖਕਾਂ ਦੀ ਪੁਸਤਕਾਂ ਵਿੱਚ, ਲੇਖਕਾਂ ਦੀ ਰਾਈਟਿੰਗ ਵਿੱਚ ਕਲਪਨਾ ਤਾਂ ਹੈ, ਪਰ ਸਮਾਜ ਸ਼ਾਸਤਰੀ ਕਲਪਨਾ ਨਹੀਂ ਹੈ।
ਹੂੰ ਹੂੰ।
ਕਲਪਨਾ ਤਾਂ ਜ਼ਰੂਰ ਹੈਗੀ ਵੀ ਅਸੀਂ ਵਧੀਆ ਬਣਾਵਾਂਗੇ, ਵਧੀਆ ਸ਼ਾਇਰੀ ਕਰਦੇ ਹਾਂ, ਤੇ ਸਮਾਜ ਸ਼ਾਸਤਰੀ ਕਲਪਨਾ ਦਾ ਮਤਲਬ ਇਹ ਹੈ ਵੀ ਜਿਹੜੀ ਸਮਾਜ ਦੇ ਉੱਤੇ ਵਰਤਾਰੇ ਦਾ ਚੀਰ ਫਾੜ ਕਰਦੀ ਹੋ।
ਹਾਂ। ਹੂੰ ਹੂੰ।
ਉਹ ਜਿਹੜਾ ਜਿਹੜਾ ਜਿੰਨੀ ਪਰਸੈਂਟ ਕਰਦਾ, ਉਹਨੂੰ ਉਹਨੂੰ ਉਹਦੀ ਉਹ ਨਾਂ। ਤਾਂ ਪ੍ਰੇਮ ਪ੍ਰਕਾਸ਼ ਨੇ ਆਪਣੀਆਂ ਸਾਰੀਆਂ ਲਿਖਤਾਂ ਸਮਾਜ ਸ਼ਾਸਤਰੀ ਅਧਿਐਨ ਦੇ ਜਿਹੜਾ ਉਹ ਆਪਣਾ ਇਹ ਲੇਖਣੀਆਂ ਉਹਦੇ ਆਧਾਰ ਤੇ ਕੀਤੀਆਂ। ਗੁਰਦਿਆਲ ਸਿੰਘ ਨੇ ਕੀਤੀਆਂ, ਸੁਖਵੀਰ ਨੇ ਕੀਤੀਆਂ। ਹੋਰ ਦੱਸੋ ਸਾਡੇ ਕੋਲ ਕਿੰਨੇ ਰਾਈਟਰ ਆ ਜਿਨ੍ਹਾਂ ਦੇ ਨਾਵਲ ਨੂੰ ਅਸੀਂ ਕ- ਉਹਨੂੰ ਆਪਣੇ ਕਹਿ ਤਾਂ ਦਿੰਦੇ ਆ ਕੰਵਲ ਨੂੰ ਕਿ ਬਹੁਤ ਵੱਡਾ ਰਾਈਟਰ। ਉਹਦੇ ਰਾਈਟਰਾਂ 'ਚ, ਉਹਦੀ ਲੇਖ 'ਚ ਸਮਾਜ ਦੀ ਚੀਰ ਫਾੜ ਲਈ ਕਿੰਨਾ ਕੁਛ ਆ, ਇਹ ਦੇਖਣਾ ਪੈਣਾ।
ਹੂੰ।
ਉਹ ਰੌਚਕ ਤਾਂ ਬੜਾ, ਉਹ ਵਿਕਦਾ ਵੀ ਬੜਾ, ਉਹਨੂੰ ਪੜ੍ਹਦੇ ਵੀ ਬੜੇ ਆ, ਪਰ ਸਮਾਜ ਸ਼ਾਸਤਰੀ ਅਧਿਐਨ ਕਿੰਨਾ ਉਹ 'ਚ, ਉਹ ਗੁਰਦਿਆਲ ਸਿੰਘ ਦੇ ਬਰਾਬਰ ਨਹੀਂ ਹੈ।
ਹੂੰ। ਕੰਵਲ। ਜਸਵੰਤ ਕੰਵਲ। ਹੂੰ ਹੂੰ।
ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਕਹਾਣੀ ਲੇਖਕਾਂ ਦਾ ਹਾਲ ਹੈ।